ਇਲਾਕੇ ਦੀ ਨਾਮਵਰ ਸੰਸਥਾ ਭਾਈ ਘਨੱਈਆ ਲੋਕ ਸੇਵਾ ਚੈਰੀਟੇਬਲ ਸੁਸਾਇਟੀ ਰਜਿਸਟਰਡ ਬਰਨਾਲਾ ਵੱਲੋਂ ਅੱਜ ਲੋੜਵੰਦ ਪਰਿਵਾਰਾਂ ਨੂੰ ਰਜਾਈਆਂ ਦੀ ਸੇਵਾ ਕੀਤੀ ਗਈ ਹੈ। ਇਹ ਸੇਵਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਦਿਹਾੜੇ ਨੂੰ ਸਮਰਪਿਤ ਇਹ ਸੇਵਾ ਕੀਤੀ ਗਈ ਹੈ। ਦਾਨੀ ਵੀਰਾਂ ਦੇ ਸਹਿਯੋਗ ਨਾਲ ਪਿਛਲੇ ਦਿਨਾਂ ਦੇ ਵਿੱਚ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸੜਕ ਜਾਂ ਫੁੱਟਪਾਥਾਂ 'ਤੇ ਪਏ ਲੋੜਵੰਦ ਪਰਿਵਾਰਾਂ ਨੂੰ ਕੰਬਲਾਂ ਦੀ ਸੇਵਾ ਕੀਤੀ ਗਈ ਹੈ। ਇਲਾਕੇ ਦੀ ਨਾਮਵਰ ਸੰਸਥਾ ਭਾਈ ਘਨੱਈਆ ਲੋਕ ਸੇਵਾ ਸੁਸਾਇਟੀ ਰਜਿਸਟਰ ਬਰਨਾਲਾ ਵੱਲੋਂ ਚੱਲ ਰਹੀਆਂ ਸੇਵਾਵਾਂ: ਲੋੜਵੰਦ ਪਰਿਵਾਰਾਂ ਨੂੰ ਰਾਸ਼ਨ, ਗਰੀਬ ਲੜਕੀਆਂ ਦੇ ਵਿਆਹ, ਲੋੜਵੰਦ ਪਰਿਵਾਰਾਂ ਨੂੰ ਸਮੇਂ-ਸਮੇਂ 'ਤੇ ਕੈਂਪ ਲਾਉਣੇ, ਹੱਡੀਆਂ ਦੇ ਖੂਨਦਾਨ ਕੈਂਪ ਅਤੇ ਸਮੇਂ-ਸਮੇਂ 'ਤੇ ਲੋੜਵੰਦ ਪਰਿਵਾਰਾਂ ਦੇ ਦੁੱਖ ਸੁੱਖ ਦੇ ਵਿੱਚ ਸਾਥ ਦੇਣ ਵਾਲੀ ਇਹ ਸੰਸਥਾ ਅਤੇ ਇਹ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਹਨ, ਦਾਨੀ ਵੀਰਾਂ ਦੇ ਸਹਿਯੋਗ ਨਾਲ ਨਿਭਾਈਆਂ ਜਾ ਰਹੀਆਂ ਹਨ।
ਕੀ ਨਾਮ ਹੈ ਜੀ?
ਹਾਂਜੀ, ਪਰਮਜੀਤ ਸਿੰਘ ਜੀ, ਮੁੱਖ ਸੇਵਾਦਾਰ, ਭਾਈ ਘਨੱਈਆ ਲੋਕ ਸੇਵਾ ਚੈਰੀਟੇਬਲ ਸੁਸਾਇਟੀ ਰਜਿਸਟਰਡ ਬਰਨਾਲੇ ਤੋਂ ਜੀ।
ਕੀ ਸੇਵਾ ਕੀਤੀ ਗਈ ਅੱਜ ਤੁਹਾਡੇ ਵੱਲੋਂ?
ਹਾਂਜੀ, ਦਾਨੀ ਵੀਰਾਂ ਦੇ ਸਹਿਯੋਗ ਨਾਲ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਨਮ ਦਿਹਾੜੇ ਨੂੰ ਸਮਰਪਿਤ ਲੋੜਵੰਦ ਪਰਿਵਾਰਾਂ ਨੂੰ ਰਜਾਈਆਂ ਦਿੱਤੀਆਂ ਜੀ, 12-13 ਪਰਿਵਾਰ ਤੀ। ਇਹ ਉਹ ਪਰਿਵਾਰ ਨੇ ਜੀ ਜਿਹੜੇ ਵਕਤ ਦੇ ਮਾਰੇ ਹੋਏ ਬਿਰਧ ਮਾਤਾ ਨੇ, ਜਿਨ੍ਹਾਂ ਦੇ 70-80 ਸਾਲ ਦੇ, ਜਿਨ੍ਹਾਂ ਦੀ ਔਲਾਦ ਗੁਜ਼ਰੀ, ਇਕੱਲੇ ਇਕੱਲੇ ਪਰਿਵਾਰ ਦੇ ਵਿੱਚ ਰਹਿੰਦੇ ਨੇ, ਕਿਰਾਏ ਦੇ ਮਕਾਨ 'ਤੇ ਰਹਿੰਦੇ ਆ, ਕੋਈ ਬਿਮਾਰ ਚੱਲ ਰਿਹਾ, ਜਿਨ੍ਹਾਂ ਕੋਲੇ ਕੋਈ ਕਮਾਈ ਦਾ ਸਾਧਨ ਨਹੀਂ ਜੀ, ਉਹ ਪਰਿਵਾਰਾਂ ਨੂੰ ਸੇਵਾ ਕੀਤੀ ਗਈ ਆ।
ਹੋਰ ਕਿਹੜੀਆਂ ਕਿਹੜੀਆਂ ਸੇਵਾ ਤੁਹਾਡੇ ਵੱਲੋਂ ਇਸ ਸਰਦੀ ਦੇ ਰੁੱਤ ਵਿੱਚ ਕੀਤੀਆਂ ਜਾ ਰਹੀਆਂ?
ਹਾਂਜੀ, ਅਸੀਂ ਪਿਛਲੇ ਦਿਨਾਂ ਦੇ ਵਿੱਚ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਵੇਂ ਸੜਕ ਫੁੱਟਪਾਥਾਂ 'ਤੇ ਲੋੜਵੰਦਾਂ ਨੂੰ ਕੰਬਲਾਂ ਦੀ ਸੇਵਾ ਕੀਤੀ ਹੈ ਜੀ, ਅਤੇ ਬਾਕੀ ਹੁਣ ਦਸ਼ਮੇਸ਼ ਪਿਤਾ ਦੇ ਜਨਮ ਦਿਹਾੜੇ ਨੂੰ ਸਮਰਪਿਤ ਰਜਾਈਆਂ ਦਿੱਤੀਆਂ ਜੀ। ਬਾਕੀ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ, ਗਰੀਬ ਲੜਕੀਆਂ ਦੇ ਵਿਆਹ ਜੀ, ਅਤੇ ਸਮੇਂ-ਸਮੇਂ 'ਤੇ ਹੱਡੀਆਂ ਦੇ ਕੈਂਪ ਲਾਉਣੇ, ਖੂਨਦਾਨ ਕੈਂਪ ਲਾਉਣੇ, ਗੁਰੂਆਂ ਪੀਰਾਂ ਦੇ ਜਨਮ ਦਿਹਾੜੇ ਮਨਾਉਣੇ। ਬਾਕੀ ਜਿਹੜੀ ਇਹ ਸੇਵਾ ਜੀ ਸਾਡੇ ਦਾਨੀ ਵੀਰਾਂ ਦੇ ਸਹਿਯੋਗ ਨਾਲ ਚੱਲ ਰਹੀਆਂ ਨੇ ਜੀ। ਇਸ ਸੇਵਾ ਦੇ ਵਿੱਚ ਸਾਡਾ ਸਾਥ ਦਿੱਤਾ ਸਾਡਾ ਭਰਾ ਹਾਂਗਕਾਂਗ ਤੋਂ ਆ ਜੀ, ਸਾਡਾ ਵੀਰ ਮਨਜੀਤ ਆ ਮਾਛੀਵਾੜਾ ਸਾਹਿਬ ਤੋਂ, ਇੱਕ ਵੀਰ ਸਾਡਾ ਮਨਜੀਤ ਗੰਗਾ ਨਗਰ ਤੋਂ ਆ, ਇੱਕ ਸਾਡਾ ਭਰਾ ਜੀਰਕਪੁਰ ਤੋਂ ਆ ਜੀ, ਇੱਕ ਸਾਡਾ ਭਰਾ ਪਰਮਜੀਤ ਸਿੰਘ ਧਾਲੀਵਾਲ ਪਰਿਵਾਰ ਆ, ਇੱਕ ਕੈਪਟਨ ਦਲੀਪ ਸਿੰਘ ਜੀ। ਇਹ ਪੰਜ ਛੇ ਪਰਿਵਾਰ ਜਿਹੜੇ ਦਾਨੀ ਭਰਾਵਾਂ ਨੇ ਇਹ ਸਾਡੀ ਮਦਦ ਕੀਤੀ ਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਵੇਂ ਅਵਾਰਾ ਆਪਣੇ ਮੰਨ ਲਓ ਬੇਜ਼ੁਬਾਨ ਜਾਨਵਰ ਨੇ ਜੀ, ਕੁੱਤਿਆਂ ਨੂੰ ਅਸੀਂ ਦੁੱਧ ਪਾਵਾਂਗੇ, ਉਹਦੇ ਵਿੱਚ ਰਸ ਵਗੈਰਾ, ਅਤੇ ਜਿਹੜੇ ਅਵਾਰਾ ਪਸ਼ੂ ਨੇ, ਗਊਆਂ, ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਪੱਠੇ ਪਾਵਾਂਗੇ ਜੀ, ਨਾਲ ਗੁੜ, ਸਰਦੀ ਦਾ ਸਮਾਂ ਗਾ। ਇਹ ਜਿਹੜੀਆਂ ਸਾਰੀਆਂ ਸੇਵਾਵਾਂ ਨੇ ਜੀ, ਇਹ ਦਾਨੀ ਵੀਰਾਂ ਦੇ ਸਹਿਯੋਗ ਨਾਲ ਚੱਲ ਰਹੀਆਂ ਨੇ ਜੀ। ਅਸੀਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਜੀ ਵੀ ਪਰਮਾਤਮਾ ਦਾਨੀ ਵੀਰਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਲੰਮੀਆਂ ਉਮਰਾਂ ਬਖਸ਼ੇ, ਉਹਨਾਂ ਦੀਆਂ ਕਮਾਈਆਂ 'ਚ ਬਰਕਤ ਪਾਵੇ ਜੀ। ਭਾਈ ਘਨੱਈਆ ਲੋਕ ਸੇਵਾ ਸੁਸਾਇਟੀ ਦੇ ਜਿਹੜੇ ਸੇਵਾਦਾਰ ਨੇ, ਉਹਨਾਂ ਨੂੰ ਵੀ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਜੀ। ਧੰਨਵਾਦ ਜੀ ਬਹੁਤ ਬਹੁਤ।
ਅਸੀਂ ਅੱਜ ਸੇਵਾ ਕਰੀ ਹੈ ਜੀ। ਜਿਹੜੇ ਗਰੀਬ ਨੇ, ਬੇਸਹਾਰਾ ਲੋਕ ਨੇ ਜੀ, ਜਿਹੜੇ ਵਕਤ ਦੇ ਮਾਰੇ ਲੋਕ ਨੇ, ਉਹਨਾਂ ਨੂੰ ਅਸੀਂ ਅੱਜ ਮਹਾਰਾਜ ਜੀਆਂ ਦੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਅਵਤਾਰ ਦਿਹਾੜਿਆਂ ਨੂੰ ਮੁੱਖ ਰੱਖਦੇ ਉਹਨਾਂ ਨੂੰ ਰਜਾਈਆਂ ਦੀ ਸੇਵਾ ਕੀਤੀ ਹੈ ਜੀ। ਤੇ ਬਾਕੀ ਤੁਸੀਂ ਪਿਛਲੇ ਦਿਨਾਂ 'ਚ ਦੇਖਿਆ, ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਸੁਸਾਇਟੀ ਦੇ ਵੱਲੋਂ ਦਾਨੀ ਵੀਰਾਂ ਦੇ ਸਹਿਯੋਗ ਦੇ ਨਾਲ ਜੋ ਕਿ ਫੁੱਟਪਾਥਾਂ ਦੇ ਲੋਕ ਪਏ ਨੇ, ਸਟੇਸ਼ਨਾਂ ਤੇ ਪਏ ਨੇ ਜੀ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਉਹਨਾਂ ਨੂੰ ਕੰਬਲਾਂ ਦੀ ਸੇਵਾ ਵੀ ਕੀਤੀ ਗਈ ਹੈ ਜੀ।
ਹਾਂਜੀ, ਜਿਹੜੇ ਦਾਨੀ ਵੀਰਾਂ ਨੇ ਸੇਵਾ ਕੀਤੀ ਹੈ, ਤੁਸੀਂ ਉਹਨਾਂ ਬਾਰੇ ਕੀ ਬੇਨਤੀ ਕਰਦੇ ਹੋ ਜਾਂ ਜਿਹੜੇ ਹੋਰ ਭਰਾ ਲੰਗਰ ਲਾਉਂਦੇ ਨੇ?
ਠੀਕ ਹੈ ਜੀ, ਅਸੀਂ ਦਾਨੀ ਵੀਰਾਂ ਬਾਰੇ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਜੀ ਕਿ ਵੱਧ ਤੋਂ ਵੱਧ ਭਾਈ ਘਨੱਈਆ ਸੁਸਾਇਟੀ ਦੇ ਨਾਲ ਆਪ ਜੀ ਜੁੜ ਕੇ ਆਪਣਾ ਇੱਕ ਇੱਕ ਰੁਪਈਆ ਦਾਨ ਵਿੱਚ ਦੇ ਕੇ ਸਹੀ ਜਗ੍ਹਾ ਤੇ ਤੁਹਾਡਾ ਪੈਸਾ ਲਗਾਇਆ ਜਾਂਦਾ ਜੀ। ਆਪ ਜੀ ਪਿਛਲੇ ਸਮਿਆਂ ਤੋਂ ਦੇਖ ਸਕਦੇ ਹੋ, ਸਾਰੇ ਸਮੇਂ-ਸਮੇਂ ਅਨੁਸਾਰ ਸੁਸਾਇਟੀ ਦੇ ਵੱਲੋਂ ਜੋ ਵੀ ਸੇਵਾਵਾਂ ਕੀਤੀਆਂ ਜਾਂਦੀਆਂ ਨੇ। ਦਾਨੀ ਵੀਰਾਂ ਨੂੰ ਅਸੀਂ ਇਹੀ ਬੇਨਤੀ ਕਰਾਂਗੇ ਵੀ ਆਪਦਾ ਯੋਗਦਾਨ ਪਾ ਕੇ ਜੀ ਆਪਦੀ ਇੱਕ ਇੱਕ ਪੈਸਾ ਆਪਣਾ ਸੁਸਾਇਟੀ ਦੇ ਵਿੱਚ ਲਾ ਕੇ ਸਹੀ ਜਗ੍ਹਾ ਤੁਸੀਂ ਪੁੰਨ ਦੇ ਭਾਗੀ ਬਣ ਸਕਦੇ ਹੋ ਜੀ।